ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ ਇੱਕ ਨਵਿਕਲੀ ਕਿਸਮ ਦਾ ਪ੍ਰੋਗਰਾਮ ਹੈ ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ ਕਰੀਏ ਵੀ ਕੀ ਉਹ ਤਾਂ ਮੂਰੋ ਖਤਮ ਤਾਂ ਹੋਇਆ ਪਿਆ ਕੰਮ ਸਾਰਾ ਤੁਸੀਂ ਦੇਖੀ ਜਨ ਦੇ ਰੋ ਜੀ ਮੈਂ ਆਇਆ ਨਹੀਂ ਕੀਤਾ ਜੀ ਮੇਰੀਆਂ ਆਂ ਭੁੱਲਾ ਨੇ ਜੀ ਮੇਰੀਆਂ ਆਉ ਨੇ ਜੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਗੁਨਾਹ ਕੀਤੇ ਹੋਏ ਨੇ ਤੁਸੀਂ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਹੈ ਜਾਣ ਬੁਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਐਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਵੇਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਗਲੀਆਂ ਚਰੋਲੀ ਹੈ ਬਾਣੀ ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਹੁਣ ਕਰੀਏ ਕੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਐ ਲੋਕਾਂ ਨੇ ਤਾਂ سزا ਦੇ ਰੱਖੀ ਐ ਨਾ ਪਹਿਲਾਂ ਹੀ ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਟਿਕਾ ਜਿਹੜੀਆਂ ਆਮ ਕਚਹਿਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ سزا ਦੇ ਰੱਖੀ ਐ ਲੋਕਾਂ ਨੇ ਵੀ ਦੇਤੀ ਰੱਬ ਨੇ ਵੀ ਦੇਤੀ ਆ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਗੇ ਗਵਾਹਾਂ ਨੂੰ ਇੱਧਰ ਉੱਧਰ ਕਰ ਲੋਗੇ ਕੁਝ ਕਰ ਲੋਗੇ ਜਗਾੜ ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਉਹਨਾਂ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਐ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ ਤੇ ਹੁਣ ਮਾਫੀ ਮੰਗਦੇ ਫਿਰਦੇ ਆ ਉੱਥੇ ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ ਸਾਥੋਂ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਸਵੈਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ ਪਾਕ ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਲੀ ਚੰਗੀ ਹੈ ਨਾ ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ ਦੋ ਗੱਲ ਤਾਂ ਸੰਤੁਸ਼ਟੀ ਦੀ ਹੈ ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪ ਦੇ ਘਰੇ ਹੀ ਬੇਅਦਬੀ ਹੋਊਗੀ ਫਿਰ ਬਗਾਨਿਆਂ ਥਾਵਾਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ ਕਿਵੇਂ ਉਮੀਦ ਕਰਾਂਗੇ ਰੁਕੂਗਾ ਤਾਂ ਜੇ ਮਿਸਾਲੀ ਸਜਾਵਾਂ ਮਿਲਣਗੀਆਂ ਇੱਥੇ ਔਰ ਜਲਦੀ ਮਿਲਣਗੀਆਂ ਇਹ ਰਾਜ ਕਰਨਾ ਇਹ ਪ੍ਰਧਾਨਗੀਆਂ ਇਹ ਮੰਤਰੀ ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ ਉਦੋਂ ਵੱਡੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ